ਪਰ ਮੈਂ ਪਹਿਲਾਂ ਤੇ ਨਿਹੰਗ ਜਥੇਬੰਦੀਆਂ ਨੂੰ ਇੱਕ ਰਿਕੁਐਸਟ ਕਰਨਾ ਚਾਹੁੰਦਾ ਕਿ ਇਹੋ ਜਿਹੇ ਬੱਚਿਆਂ ਨੂੰ ਆਪਾਂ ਸਮਝਾਈਏ, ਜੁੱਤੀ ਪਰੇਡ ਕੰਮ ਨਹੀਂ ਹੈ।
ਜੀ।
ਤੇ ਲੀਗਲੀ ਜੇ ਰੋਕਦੇ ਹੋ ਤੇ ਸ਼ਾਇਦ ਇਹ ਪਰੇਡ ਦੂਜੇ ਪਾਸੇ ਨਾ ਹੋ ਜਾਏ ਕਿਤੇ।
ਕਿਸ ਤਰ੍ਹਾਂ ਮਤਲਬ?
ਪ੍ਰਸ਼ਾਸਨ ਦੇਖੋ, ਪ੍ਰਮਾਤਮਾ ਨੇ ਮੈਨੂੰ ਇੱਕ ਜੀਵ ਬਣਾਤਾ ਮੇਰਾ ਜੋ ਵੀ ਜੈਂਡਰ ਰੱਬ ਨੇ ਬਣਾਤਾ, ਮੈਂ ਉਹਨੂੰ ਅਸੈਪਟ ਕਰਾਂ ਜਾਂ ਨਾ ਕਰਾਂ, ਮੇਰੀ ਆਜ਼ਾਦੀ।
ਜੀ। ਜੀ। ਜੀ।
ਆਰਟੀਕਲ ਇੱਕੀ ਆਓ ਆਪਾਂ ਚੈਨਲ ਆਪਣਾ ਉੱਥੇ ਵੀ ਦਿਖਾ ਦਈਏ ਆਪਣੀ ਜਨਤਾ ਨੂੰ।
ਹਾਂਜੀ, ਉੱਥੇ ਦੇਖ ਲੈਂਦੇ ਸਕਰੀਨ।
ਸਭ ਤੋਂ ਪਹਿਲਾਂ ਇਕੁਐਲਿਟੀ ਦੇ ਰਾਈਟਸ ਨੇ, ਰਾਈਟਸ ਟੂ ਇਕੁਐਲਿਟੀ, ਆਰਟੀਕਲ ਚੌਦਾਂ ਤੇ ਆਰਟੀਕਲ ਇੱਕੀ, ਇਹ ਸਾਡੇ ਲਾਅ ਦੀ ਪ੍ਰੋਵੀਜ਼ਨ ਹੈ।
ਜੀ। ਜੀ।
ਠੀਕ ਹੈ ਜੀ। Equality before law, prohibition of discrimination on ground of religion, race, caste, sex. ਸ਼ਬਦ ਆ ਗਿਆ ਸੈਕਸ।
ਜੀ।
ਮੈਂ ਆਪਣੇ ਆਪ ਨੂੰ ਮੁੰਡਾ ਮੰਨਦਾ ਹੀ ਨਹੀਂ, ਲਾ ਲਓ ਜਿੰਨਾ ਮਰਜ਼ੀ ਜ਼ੋਰ। Who are you to stop me?
ਜੀ।
Who are you to guide me? ਮੇਰੀ ਮਰਜ਼ੀ ਹੈ। ਆਰਟੀਕਲ ਸੰਵਿਧਾਨ ਮੈਨੂੰ ਇਹਦੀ ਇਜਾਜ਼ਤ ਦਿੰਦਾ ਹੈ।
ਅੱਛਾ ਜੀ।
ਤੇ ਤੁਸੀਂ ਮਾਮੇ ਲੱਗਦੇ ਹੋ? ਦਿਓ ਜਵਾਬ, ਕੌਣ ਮਾਮਾ ਲੱਗਦਾ ਦੱਸੇ।
ਜੀ ਬਿਲਕੁਲ।
ਬਜਾਏ ਇਹਦੇ ਕਿ ਉਹਦੀ ਮਦਦ ਕਰਨ ਦੇ ਕਿ ਆਪਾਂ ਉਹ ਬੱਚਾ ਉਸ ਪੀੜਾ ਚੋਂ ਬਾਹਰ ਨਿਕਲ ਆਵੇ।
ਜੀ।
ਜੇ ਸਾਨੂੰ ਪਸੰਦ ਨਹੀਂ, ਉਹਦੇ ਵਾਸਤੇ ਕਰੋੜਾਂ ਰੁਪਇਆ ਇਕੱਠਾ ਕੀਤਾ ਸਾਡੀਆਂ ਕਈ ਧਾਰਮਿਕ ਸੰਸਥਾਵਾਂ ਨੇ, ਉਹਦੇ ਲਈ ਸਿਆਣੇ ਡਾਕਟਰ ਲੱਭ ਕੇ ਲਾ ਦਿਓ ਕੰਮ ਤੇ ਕਿ ਇਲਾਜ ਕਰਾ ਲਓ ਵੀ ਆਪਣਾ ਕਾਕਾ।
ਜੀ। ਜੀ, ਇਹ ਇਲਾਜ ਪੋਸੀਬਲ ਹੈਗਾ?
ਬਿਲਕੁਲ ਪੋਸੀਬਲ ਹੈ।